ਸਿਸ ਸਿਕਿਉਰਟੀ ਦੇ ਪੂਕਤਾ ਪ੍ਰਬੰਧ ਕੀਤੇ ਗਏ ਆ ਮਾਨਯੋਗ ਏਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨਸਾਰ ਅਸੀਂ ਇਹ ਵਧੀਆ ਧੁੰਤਾਂ ਨਾਲ ਮਨਾਉਣਾ ਚਾਹੁੰਦੇ ਆ ਤਿਹਾਰ ਵੀ ਹਰ ਇੱਕ ਬੰਦੀ ਨੂੰ ਮੌਕਾ ਮਿਲ ਸਕੇ ਉਹਨੂੰ ਇਹ ਨਾ ਹੋਵੇ ਕਿ ਬੰਦ ਦਾ ਇਸ ਤਿਹਾਰ ਤੋਂ ਵਾਂਝਾ ਰਹਿ ਗਿਆ ਜਾਂ ਕਿਸੇ ਭੈਣ ਨੂੰ ਇਹ ਨਾ ਹੋਵੇ ਕਿ ਮੇਰਾ ਭਰਾ ਅੰਦਰ ਬੰਦ ਸੀ ਤੇ ਮੈਂ ਉਹਦੇ ਘੁੱਟ ਤੇ ਰਖੜੀ ਨਹੀਂ ਬਣ ਸਕੀ ਅਸੀਂ ਇਹ ਬੱਦ ਤੋਂ ਬੱਦ ਸਾਰੀਆਂ ਭੈਣਾਂ ਨੂੰ ਮੌਕਾ ਦਿੰਦਾ ਹੈ ਸਮਾਸ ਵੇਰੇ 8 ਵਜੇ ਤੋਂ ਅਸੀਂ ਸ਼ੁਰੂ ਕਰ ਦਿੱਤਾ ਗਿਆ ਤੇ 5 ਵਜੇ ਤੱਕ ਅਸੀਂ ਬਣਵਾਵਾਂਗੇ ਸਰ ਦੇਖੇ ਸੀ ਸਿਰ ਰਕੜੀ ਬਣਵਾਈ ਤੁਸੀਂ ਨਹੀਂ ਜੀ ਮੈਂ ਨਹੀਂ ਬਣਵਾ ਸਕਿਆ ਮੈਂ ਆਪਣੀ ਡਿਊਟੀ ਤੇ ਆ ਗਿਆ ਸੀ ਭੈਣ ਮੇਰੀ ਗੁਰਸੀ ਇਸ ਕਰਕੇ ਮੈਂ ਨਹੀਂ ਜਾ ਸਕਿਆ ਤੇ ਮੈਂ ਇੱਥੇ ਹੀ ਇਹਨਾਂ ਨਾਲ ਹੀ ਅੰਦਲੇ ਬੰਦੀਆਂ ਨਾਲ ਤੇ ਭੈਣਾਂ ਨਾਲ ਰਲ ਕੇ ਇੱਥੇ ਹੀ ਰਕੜੀ ਦਾ ਤਿਆਰ ਬਣਾਉਂਗਾ ਨਹੀਂ ਉਹਨਾਂ ਨੂੰ ਪਤਾ ਹੈ ਭੈਣਾਂ ਨੂੰ ਪਤਾ ਹੈ ਵੀ ਮੇਰਾ ਵੀਰ ਹੈ ਜਿਹੜਾ ਕਿਹੜੀ ਡਿਊਟੀ ਤੇ ਆ ਨਹੀਂ ਆ ਸਕਦਾ ਇਹ ਲੱਗਦਾ ਡਿਊਟੀ ਜ਼ਰੂਰੀ ਆ ਐਸਪੋਕੇ ਪਹਿਲਾਂ ਸਭ ਤੋਂ ਪਹਿਲਾਂ ਡਿਊਟੀ ਜ਼ਰੂਰੀ ਹੈ ਤੇ ਹਰ ਵਕਤ ਹਾਂ ਦੂਸਰੇ ਕੰਮ ਸਾਡੇ ਜਿਵੇਂ ਆਪਣੇ ਕੋਟਾਂ ਤੇ ਵਕ ਵਕ ਕੋਟਾਂ ਲਈ ਸਾਡੀਆਂ ਪੇਸ਼ੀਆਂ ਜਾਂਦੀਆਂ ਜਾਂ ਬਿਮਾਰ ਬੰਦੀਆਂ ਨੂੰ ਚੈੱਕ ਅਪ ਕਰਾਉਣ ਲਈ ਸਰਕਾਰੀ ਨਿਗਰ ਹਸਪਤਲ ਭੇਜਦੇ ਆ ਅਸੀਂ ਉਹ ਸਾਡੇ ਰੁਟੀਨ ਦੇ ਕੰਮ ਉਸੇ ਤਰ੍ਹਾਂ ਹੀ ਚੱਲਦੇ ਰਹਿਣਗੇ ਸਾਡੀ ਆਪਣੀ ਜਿਹੜੀ ਰੈਸਟ ਤੇ ਫੋਰਸ ਹੁੰਦੀ ਹੈ ਉਸ ਨੂੰ ਅਸੀਂ ਅੱਜ ਉਹ ਬੁਲਾਇਆ ਗਿਆ ਤੇ ਵਾਧੂ ਜਿਹੜੇ ਡਿਊਟੀ ਦੇ ਵੀ ਚੁੱਕੇ ਸੀ ਉਹਨਾਂ ਤੋਂ ਵਾਧੂ ਡਿਊਟੀ ਲੈ ਕੇ ਅਸੀਂ ਆਪਣੀ ਫੋਰਸ ਨਾਲ ਹੀ ਸਾਰੇ ਸਿਕਿਉਰਿਟੀ ਪ੍ਰਬੰਧ ਕੀਤੇ ਗਏ। ਇਸ ਸਿਕਿਉਰਿਟੀ ਦੇ ਇੱਕ ਉਪਤਾ ਪ੍ਰਬੰਧ ਕੀਤੇ ਗਏ ਆ ਮਾਨਯੋਗ ਏਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਇਹ ਵਧੀਆ ਧੁੰਤਾਂ ਨਾਲ ਮਨਾਉਣਾ ਚਾਹੁੰਦੇ ਆ ਤਿਹਾਰ ਵੀ ਹਰ ਇੱਕ ਬੰਦੀ ਨੂੰ ਮੌਕਾ ਮਿਲ ਸਕੇ ਉਹਨੂੰ ਇਹ ਨਾ ਹੋਵੇ ਕਿ ਮੈਂ ਬੰਦਾਂ ਇਸ ਤਿਹਾਰ ਤੋਂ ਵਾਂਝਾ ਰਹਿ ਗਿਆ ਜਾਂ ਕਿਸੇ ਭੈਣ ਨੂੰ ਇਹ ਨਾ ਹੋਵੇ ਕਿ ਮੇਰਾ ਭਰਾ ਅੰਦਰ ਬੰਦ ਸੀ ਤੇ ਮੈਂ ਉਹਦੇ ਘੁੱਟ ਤੇ ਰਖੜੀ ਨਹੀਂ ਬਣ ਸਕੀ ਅਸੀਂ ਇਹ ਬਦ ਤੋਂ ਬਦ ਸਾਰੀਆਂ ਭੈਣਾਂ ਨੂੰ ਮੌਕਾ ਦਿੰਦਾ ਹੈ ਸਮਾਸ ਵੇਰੇ 8 ਵਜੇ ਤੋਂ ਅਸੀਂ ਸ਼ੁਰੂ ਕਰ ਦਿੱਤਾ ਗਿਆ ਤੇ 5 ਵਜੇ ਤੱਕ ਅਸੀਂ ਬਣਵਾਵਾਂਗੇ ਸਰ ਦੇਖੇ ਤੁਸੀਂ ਰੈਫਲੈਕਟਿਵ ਵਾਈਟ ਨਹੀਂ ਜੀ ਮੈਂ ਨਹੀਂ ਬਣਵਾ ਸਕਿਆ ਮੈਂ ਆਪਣੀ ਡਿਊਟੀ ਤੇ ਆ ਗਿਆ ਸੀ ਭੈਣ ਮੇਰੀ ਗੁਰਸੀ ਇਸ ਕਰਕੇ ਮੈਂ ਨਹੀਂ ਜਾ ਸਕਿਆ ਤੇ ਮੈਂ ਇੱਥੇ ਹੀ ਇਹਨਾਂ ਨਾਲ ਹੀ ਅੰਦਰਲੇ ਬੰਦੀਆਂ ਨਾਲ ਤੇ ਭੈਣਾਂ ਨਾਲ ਰਲ ਕੇ ਇੱਥੇ ਹੀ ਰਕੜੀ ਦਾ ਤਿਹਾਰ ਮਨਾਉਂਗਾ ਨਹੀਂ ਉਹਨਾਂ ਨੂੰ ਪਤਾ ਹੈ ਭੈਣਾਂ ਨੂੰ ਪਤਾ ਹੈ ਵੀ ਮੇਰਾ ਵੀਰ ਹੈ ਜਿਹੜਾ ਕਿਹੜੀ ਡਿਊਟੀ ਤੇ ਆ ਨਹੀਂ ਆ ਸਕਦਾ ਇਲਾ ਦਾ ਸਾ ਡਿਊਟੀ ਜ਼ਰੂਰੀ ਆ ਪਹਿਲਾ ਸਭ ਤੋਂ ਪਹਿਲਾ ਡਿਊਟੀ ਜ਼ਰੂਰੀ ਹੈ ਹਰ ਵਕਤ ਹਾਂ ਆਪ ਦੂਸਰੇ ਕੰਮ ਸਾਡੇ ਜਿਵੇਂ ਆਪਣੇ ਕੋਟਾਂ ਚ ਵਕ ਵਕ ਕੋਟਾਂ ਲਈ ਸਾਡੀਆਂ ਪੇਸ਼ੀਆਂ ਜਾਂਦੀਆਂ ਜਾਂ ਬਿਮਾਰ ਬੰਦੀਆਂ ਨੂੰ ਚੈੱਕ ਅਪ ਕਰਾਉਣ ਲਈ ਸਰਕਾਰੀ ਰਜਿਸਤਰਾ ਹਸਪਤਲ ਭੇਜਦੇ ਆ ਸੀ ਉਹ ਸਾਡੇ ਰੁਟੀਨ ਦੇ ਕੰਮ ਉਸੇ ਤਰ੍ਹਾਂ ਹੀ ਚੱਲਦੇ ਰਹਿਣਗੇ ਸਾਡੀ ਆਪਣੀ ਜਿਹੜੀ ਰੈਸਟ ਤੇ ਫੋਰਸ ਹੁੰਦੀ ਹੈ ਉਸ ਨੂੰ ਅਸੀਂ ਅੱਜ ਉਹ ਬੁਲਾਇਆ ਗਿਆ ਤੇ ਬਾਧੂ ਜਿਹੜੇ ਡਿਊਟੀ ਦੇ ਵੀ ਚੁੱਕੇ ਸੀ ਉਹਨਾਂ ਤੋਂ ਬਾਧੂ ਡਿਊਟੀ ਲੈ ਕੇ ਅਸੀਂ ਆਪਣੀ ਫੋਰਸ ਨਾਲ ਹੀ ਸਾਰੇ ਸਿਕਿਉਰਿਟੀ ਪ੍ਰਬੰਧ ਕੀਤੇ ਗਏ